ਲਓ ਜੀ, ਅੱਜ ਦਾ ਬਲੌਗ ਸਾਡਾ ਸ਼ੁਰੂ ਹੋਣ ਜਾ ਰਿਹਾ ਬਾਬੇ ਮਾੜੂ ਦੇ ਖੇਤ ਤੋਂ ਲੈ ਕੇ। ਬਾਬੇ ਮਾੜੂ ਦੇ ਖੇਤ ਦੇ ਵਿੱਚ ਮੱਕੀ ਬੀਜੀ ਹੋਈ ਸੀ ਤੇ ਅਤੇ ਉਹ ਚਾਰ ਲਈ ਵੱਢ ਲਈ ਗਈ ਹੈ। ਹੁਣ ਇਸ ਤੋਂ ਬਾਅਦ ਚੱਲਾਂਗੇ ਆਪਾਂ ਬਾਬੇ ਮਾੜੂ ਦੇ ਕੋਲ, ਸਿੱਧਾ ਉਹਨਾਂ ਦੇ ਜੱਦੀ ਘਰ ਵਿਖੇ, ਜਿੱਥੇ ਕਿ ਬਾਬਾ ਮਾੜੂ ਇਸ ਵੇਲੇ ਰਹਿ ਰਿਹਾ ਹੈ। ਬਹੁਤ ਟਾਈਮ ਤੋਂ ਫੋਲੋਵਰਾਂ ਦੀ ਮੰਗ ਸੀ ਕਿ ਬਾਬੇ ਮਾੜੂ ਤੇ ਕੋਈ ਵਲੌਗ ਬਣਾਇਆ ਜਾਵੇ, ਕੋਈ ਲੰਮੀ ਵੀਡੀਓ ਬਣਾਈ ਜਾਵੇ। ਇਸ ਲਈ ਅਸੀਂ 50 ਦੀ ਸਪੀਡ ਲੈ ਲੈਂਦੇ ਹਾਂ ਤੇ ਜਲਦੀ ਤੋਂ ਜਲਦੀ ਬਾਬੇ ਮਾੜੂ ਦੇ ਪਿੰਡ ਪਹੁੰਚ ਜਾਂਦੇ ਹਾਂ। ਇੰਨੀ ਸਪੀਡ ਲੈ ਕੇ ਅਸੀਂ ਬਾਬੇ ਮਾੜੂ ਦੇ ਪਿੰਡ ਪਹੁੰਚ ਜਾਂਦੇ ਹਾਂ, ਕਿਉਂਕਿ ਸਾਨੂੰ ਵੀ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ ਬਾਬੇ ਮਾੜੂ ਤੋਂ ਗਾਲਾਂ ਲੈਣ ਦਾ। ਚਲੋ ਅੱਜ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਪੰਜਾਬ ਦੀ ਉਹ ਸੈਲੀਬ੍ਰਿਟੀ ਨਾਲ ਜਿਹੜੀ ਆਪਣੀਆਂ ਗਾਲਾਂ ਕਰਕੇ ਮਸ਼ਹੂਰ ਹੈ। ਗਾਲਾਂ ਸੁਣ ਕੇ ਗੁੱਸਾ ਨਹੀਂ ਬਲਕਿ ਹਾਸਾ ਆਉਂਦਾ। ਉੱਧਰੋਂ ਪਿੰਡ ਵੜਦਿਆਂ ਸਾਰ ਹੀ ਸਾਨੂੰ ਨਿੱਕੇ ਜੱਟ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ, ਮਾੜੂ ਨੂੰ ਮਿਲ ਲਿਆ ਜਾਵੇ। ਇਸ ਤੋਂ ਅੱਗੇ ਇੱਕ ਮੋੜ ਮੁੜ ਕੇ ਅਸੀਂ ਖੱਬੇ ਹੱਥ ਫਿਰ ਮੁੜਾਂਗੇ। ਉਸ ਤੋਂ ਅੱਗੇ ਬਾਬੇ ਮਾੜੂ ਕੇ ਗੇਟ ਆ ਗਏ ਨੇ। ਤਾਂ ਆਜੋ ਤੁਹਾਨੂੰ ਮਿਲਾਉਂਦੇ ਆ ਬਾਬੇ ਮਾੜੂ ਨੂੰ। ਬਾਬਾ ਮਾੜੂ ਵੈਸੇ ਜ਼ਹਿਰੀਲਾ ਸੱਪ ਹੈ। ਇੱਥੇ ਰੁਕਾਂਗੇ ਆਪਾਂ। ਮਾੜੂ ਓਏ, ਓ ਮਾੜੂ।
ਮਾੜੂ ਓਏ।
ਆ ਦੇਖੋ ਧਿਆਨ ਨਾਲ, ਜਰਾ ਧਿਆਨ ਨਾਲ ਸੁਣੋ, ਇੱਥੇ ਹਲਕੀ ਜਿਹੀ ਮਾੜੂ ਦੀ ਆਵਾਜ਼ ਸੁਣਨ ਨੂੰ ਮਿਲੇਗੀ। ਦੇਖਿਆ, ਸੁਣਿਆ? ਮਾੜੂ ਨੇ ਗੱਗੇ ਨੂੰ ਬਾਰੀ ਖੋਲ੍ਹਣ ਦੇ ਦਿੱਤੇ ਆਰਡਰ। ਬਾਰੀ ਖੋਲ੍ਹੀ ਜਾਵੇ। ਬਾਰੀ ਖੁੱਲ੍ਹ ਗਈ ਅਤੇ ਉਹ ਸਾਨੂੰ ਦੂਰ ਮਾੜੂ ਪਿਆ ਨਜ਼ਰ ਆਇਆ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਕਿ ਸਾਨੂੰ ਮਿਲ ਕੇ ਮਾੜੂ ਬਹੁਤ ਖੁਸ਼ ਹੋਵੇਗਾ।
ਇੱਧਰ ਆ, ਹਾਂ। ਉਹ ਆਪਦੀ ਕੁੜੀ ਦਾ ਯਾਰ ਚੱਲਿਆ ਸਨ ਚੱਕ ਕੇ ਘਰ।
ਉਹ ਯਾਰ, ਉਹਨੇ ਆਖਿਆ ਮੈਨੂੰ ਵੀ ਮਾੜੂ ਤੇ ਬਲੌਗ ਬਣਾਇਆ ਕਰ ਵੱਡੇ ਵੱਡੇ।
ਉਹਦੀ ਭੈਣ ਦਾ ਫੁੱਦਾ ਬਣਾ, ਉਹਦੀ ਕੁੜੀ ਦਾ।
ਉਹ ਵੱਡੇ ਬਲੌਗ ਬਣਾਇਆ ਕਰ, ਉਹ ਫੇਰ ਚੱਲਣਗੇ।
ਕੁੜੀ ਦਾ ਫੁੱਦਾ ਬਣਾ।
ਵੱਡਾ ਵੱਡਾ। ਉਹ ਬਲੌਗ ਉਹ ਕਹਿੰਦੇ ਵੱਡੇ ਬਣਾਇਆ ਕਰੋ, ਫੇਰ ਚੱਲਣਗੇ।
ਤੇਰੀ ਭੈਣ ਦੀ ਲੰਨ ਤੇਰੀ ਨਾ।
ਆ ਤੇਰਾ ਰੇੜਕਾ ਕਿਵੇਂ ਆ?
ਭੈਣ ਦਾ ਕੰਦਾ ਹੀ ਆ।
ਰੇੜਕੇ ਤੇ ਦੇਖ ਕੇ ਕੀ ਚੱਲਦਾ ਅੱਜ ਮਾੜੂ ਦੇ ਦੇ। ਹਿੰਦੀ ਗਾਣੇ ਚੱਲਦੇ।